ਆ ਜਿਹੜੀ ਲੜਾਈ ਸੀ, ਆ ਝਾੜੂ ਵਾਲਿਆਂ ਦਾ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਦੇ ਵਿੱਚ ਨਹੀਂ ਸੀ, ਆ ਪੰਜਾਬ ਪੁਲਿਸ ਤੇ ਅਕਾਲੀ ਦਲ ਵਿੱਚ ਸੀ। ਐਤਕੀਂ ਤਾਂ ਜਿੱਤ ਗਏ ਪੁਲਿਸ ਵਾਲੇ, ਪਰ ਇਹਨਾਂ ਦੇ ਜਿਹੜੇ ਕਮਾਂਡਰ ਹੈ, ਜਿਨ੍ਹਾਂ ਕਰਕੇ ਇਹਨਾਂ ਨੇ ਪੰਗੇ ਲਿੱਤੇ ਹੈ, ਉਹਨਾਂ ਨੂੰ ਸਮਝਣਾ ਪੈਣਾ ਹੈ ਕਿ ਕਿੱਡਾ ਵੱਡਾ ਗੁਨਾਹ ਕੀਤਾ ਤੁਸੀਂ। ਮੈਂ ਹੈਰਾਨ ਹਾਂ, ਜਿਹੜੀ ਐਸਐਸਪੀ ਬਦਲੀ ਗਈ ਸੀ, ਉਹ ਤਾਂ ਐਂ ਕੰਮ ਕਰ ਲਈ ਸੀ ਜਿਵੇਂ ਜ਼ਿਲ੍ਹਾ ਪ੍ਰਧਾਨ ਹੈ ਆਮ ਆਦਮੀ ਪਾਰਟੀ ਦੀ। ਇੱਕ ਇੱਥੇ ਦੋ ਐਸਐਚਓ ਹੈ, ਇੱਕ ਗੁਰਚਰਨ ਸਿੰਘ ਹੈ, ਇੱਕ ਸੀਐਮ ਇੰਚਾਰਜ ਪ੍ਰਭਜੀਤ ਸਿੰਘ ਹੈ, ਇੱਕ ਇਹਨਾਂ ਨੇ ਰੱਖਿਆ ਆਪਣਾ ਸ਼ੂਟਰ ਐਸਪੀ ਰਿਪੁਜੀਤ ਪਨਨਜੀਤ ਸਿੰਘ ਕੀ ਹੈ, ਰਿਪੂ ਦਮਨ ਸਿੰਘ। ਐ ਆਉਂਦੇ ਹੁਕਮ ਉੱਥੇ ਕੇਜਰੀਵਾਲ ਨੇ ਦੋ ਬੰਦੇ ਬਿਠਾਏ ਆ, ਫਿਰ ਚੱਲ ਪੈਂਦੇ ਆ ਉੱਥੇ ਡੀਜੀਪੀ, ਇਹਨਾਂ ਦਾ ਇੰਟੈਲੀਜੈਂਸ ਚੀਫ ਤੇ ਐਸਪੀ ਸਿੱਧੇ ਆਉਂਦੇ ਆ ਕਿ ਇਹਨੂੰ ਚੱਕ ਲਓ, ਇਹਨੂੰ ਚੱਕ ਲਓ, ਇਹਨੂੰ ਚੱਕ ਲਓ। ਮੈਂ ਪੁੱਛਣਾ ਚਾਹੁੰਦਾ ਕਿਤੇ ਕੋਈ ਕਾਂਗਰਸ ਵਰਕਰ ਚੱਕਿਆ ਇਸ ਇਲੈਕਸ਼ਨ ਵਿੱਚ? ਕੋਈ ਬੀਜੇਪੀ ਨੇ ਚੱਕਿਆ ਜਾਂ ਕਿਸੇ ਉਹ ਜਿਹੜਾ ਨਵਾਂ ਚੁੱਲ੍ਹਾ ਦਲ ਵਾਲੇ ਸੀ ਉਹਨਾਂ ਦਾ ਕੋਈ ਚੱਕਿਆ? ਕੱਲਾ ਅਕਾਲੀ ਦਲ। ਉਹ ਸੋਚਦੇ ਆ ਕਿ ਅਕਾਲੀਆਂ ਨੂੰ ਡਰਾ ਲਓਗੇ। ਕਿੰਨਾ ਕੁ ਡਰਾ ਲਓਗੇ ਯਾਰ? ਅਕਾਲੀ ਡਰਨ ਵਾਲੇ ਆ? ਅਕਾਲੀਆਂ ਦੇ ਤਾਂ ਇੰਨਾ ਵੱਡਾ ਸਪਰਿੰਗ ਲੱਗਿਆ, ਜਿੰਨਾ ਦਬਾਓਗੇ ਉਨੀ ਛੇਤੀ ਛਾਤੀ ਤੇ ਵੱਜਦੇ ਆ ਕੇ। ਮੈਂ ਇਹੋ ਜਿਹਾ ਇਲੈਕਸ਼ਨ ਨਹੀਂ ਦੇਖਿਆ ਜਿੱਥੇ ਅਫਸਰਸ਼ਾਹੀ ਨੇ ਸ਼ਰੇਆਮ ਇੰਨਾ ਓਪਨ ਆ ਕੇ, ਨਹੀਂ ਤਾਂ ਇਹ ਜਿਹੇ ਕੰਮ ਪੰਚਾਇਤੀ ਇਲੈਕਸ਼ਨ 'ਚ ਹੋ ਜਾਂਦੇ ਸੀ ਕਿਤੇ ਕਿਤੇ, ਜਾਂ ਜ਼ਿਲ੍ਹਾ ਪ੍ਰੀਸ਼ਦ ਤੇ ਕਾਗਜ਼ ਰੱਦ ਕਰ ਦਿਓ, ਦੂਜੇ ਕਰ ਦਿਓ, ਪਰ ਇਲੈਕਸ਼ਨ ਕਮਿਸ਼ਨ ਦੇ ਥੱਲੇ ਕਲਿਆਣ ਹੀ ਜਦੋਂ ਬਦਲੀ ਵੀ ਹੋ ਗਈ ਫਿਰ ਵੀ ਨਹੀਂ ਇੰਨੇ ਇੰਨੇ ਥੱਲੇ ਲੱਗੇ ਪਏ ਇੱਥੋਂ ਦਾ ਪ੍ਰਸ਼ਾਸਨ, ਉਹ ਵੀ ਉਹਨਾਂ ਲੋਕਾਂ ਦੇ ਥੱਲੇ, ਦਿੱਲੀ ਵਾਲਿਆਂ ਦੇ ਥੱਲੇ। ਆ ਜਿਹੜੀ ਲੜਾਈ ਸੀ, ਆ ਝਾੜੂ ਵਾਲਿਆਂ ਦਾ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਦੇ ਵਿੱਚ ਨਹੀਂ ਸੀ, ਆ ਪੰਜਾਬ ਪੁਲਿਸ ਤੇ ਅਕਾਲੀ ਦਲ ਵਿੱਚ ਸੀ। ਐਤਕੀਂ ਤਾਂ ਜਿੱਤ ਗਏ ਪੁਲਿਸ ਵਾਲੇ, ਪਰ ਇਹਨਾਂ ਦੇ ਜਿਹੜੇ ਕਮਾਂਡਰ ਹੈ, ਜਿਨ੍ਹਾਂ ਕਰਕੇ ਇਹਨਾਂ ਨੇ ਪੰਗੇ ਲਿੱਤੇ ਹੈ, ਉਹਨਾਂ ਨੂੰ ਸਮਝਣਾ ਪੈਣਾ ਹੈ ਕਿ ਕਿੱਡਾ ਵੱਡਾ ਗੁਨਾਹ ਕੀਤਾ ਤੁਸੀਂ। ਮੈਂ ਹੈਰਾਨ ਹਾਂ, ਜਿਹੜੀ ਐਸਐਸਪੀ ਬਦਲੀ ਗਈ ਸੀ, ਉਹ ਤਾਂ ਐਂ ਕੰਮ ਕਰ ਲਈ ਸੀ ਜਿਵੇਂ ਜ਼ਿਲ੍ਹਾ ਪ੍ਰਧਾਨ ਹੈ ਆਮ ਆਦਮੀ ਪਾਰਟੀ ਦੀ। ਇੱਕ ਇੱਥੇ ਦੋ ਐਸਐਚਓ ਹੈ, ਇੱਕ ਗੁਰਚਰਨ ਸਿੰਘ ਹੈ, ਇੱਕ ਸੀਐਮ ਇੰਚਾਰਜ ਪ੍ਰਭਜੀਤ ਸਿੰਘ ਹੈ, ਇੱਕ ਇਹਨਾਂ ਨੇ ਰੱਖਿਆ ਆਪਣਾ ਸ਼ੂਟਰ ਐਸਪੀ ਰਿਪੁਜੀਤ ਪਨਜੀਤ ਸਿੰਘ ਕੀ ਹੈ, ਰਿਪੂਦਮਨ ਸਿੰਘ। ਐ ਆਉਂਦੇ ਹੁਕਮ ਉੱਥੇ ਕੇਜਰੀਵਾਲ ਨੇ ਦੋ ਬੰਦੇ ਬਿਠਾਏ ਆ, ਫਿਰ ਚੱਲ ਪੈਂਦੇ ਆ। ਉੱਥੇ ਡੀਜੀਪੀ, ਇਹਨਾਂ ਦਾ ਇੰਟੈਲੀਜੈਂਸ ਚੀਫ ਤੇ ਐਸਪੀ ਸਿੱਧੇ ਆਉਂਦੇ ਆ ਕਿ ਇਹਨੂੰ ਚੱਕ ਲਓ, ਇਹਨੂੰ ਚੱਕ ਲਓ, ਇਹਨੂੰ ਚੱਕ ਲਓ। ਮੈਂ ਪੁੱਛਣਾ ਚਾਹੁੰਦਾ ਕਿਤੇ ਕੋਈ ਕਾਂਗਰਸ ਵਰਕਰ ਚੱਕਿਆ ਇਸ ਇਲੈਕਸ਼ਨ ਵਿੱਚ? ਕੋਈ ਬੀਜੇਪੀ ਨੇ ਚੱਕਿਆ ਜਾਂ ਕਿਸੇ ਉਹ ਜਿਹੜਾ ਨਵਾਂ ਚੁੱਲ੍ਹਾ ਦਲ ਵਾਲੇ ਸੀ ਉਹਨਾਂ ਦਾ ਕੋਈ ਚੱਕਿਆ? ਕੱਲਾ ਅਕਾਲੀ ਦਲ। ਉਹ ਸੋਚਦੇ ਆ ਕਿ ਅਕਾਲੀਆਂ ਨੂੰ ਡਰਾ ਲਓਗੇ। ਕਿੰਨਾ ਕੁ ਡਰਾ ਲਓਗੇ ਯਾਰ? ਅਕਾਲੀ ਡਰਨ ਵਾਲੇ ਆ? ਅਕਾਲੀਆਂ ਦੇ ਤਾਂ ਇੰਨਾ ਵੱਡਾ ਸਪਰਿੰਗ ਲੱਗਿਆ, ਜਿੰਨਾ ਦਬਾਓਗੇ ਉਨੀ ਛੇਤੀ ਛਾਤੀ ਤੇ ਵੱਜਦੇ ਆ ਕੇ। ਮੈਂ ਇਹੋ ਜਿਹਾ ਇਲੈਕਸ਼ਨ ਨਹੀਂ ਦੇਖਿਆ ਜਿੱਥੇ ਅਫਸਰਸ਼ਾਹੀ ਨੇ ਸ਼ਰੇਆਮ ਇੰਨਾ ਓਪਨ ਆ ਕੇ, ਨਹੀਂ ਤਾਂ ਇਹ ਜਿਹੇ ਕੰਮ ਪੰਚਾਇਤੀ ਇਲੈਕਸ਼ਨ 'ਚ ਹੋ ਜਾਂਦੇ ਸੀ ਕਿਤੇ ਕਿਤੇ, ਜਾਂ ਜ਼ਿਲ੍ਹਾ ਪ੍ਰੀਸ਼ਦ ਤੇ ਕਾਗਜ਼ ਰੱਦ ਕਰ ਦਿਓ, ਦੂਜੇ ਕਰ ਦਿਓ, ਪਰ ਇਲੈਕਸ਼ਨ ਕਮਿਸ਼ਨ ਦੇ ਥੱਲੇ ਕਲਿਆਣ ਹੀ ਜਦੋਂ ਬਦਲੀ ਵੀ ਹੋ ਗਈ ਫਿਰ ਵੀ ਨਹੀਂ ਇੰਨੇ ਇੰਨੇ ਥੱਲੇ ਲੱਗੇ ਪਏ ਇੱਥੋਂ ਦਾ ਪ੍ਰਸ਼ਾਸਨ, ਉਹ ਵੀ ਉਹਨਾਂ ਲੋਕਾਂ ਦੇ ਥੱਲੇ, ਦਿੱਲੀ ਵਾਲਿਆਂ ਦੇ ਥੱਲੇ।